ਗੀਤ ਸੀਗਾ ਕਿ ਯਾਦਗਾਰ ਲਈ ਸਾਂਭ ਕੇ ਰੱਖ ਲੈ ਫੋਟੋ ਇਕੱਠਿਆਂ ਦੀ, ਹੈ ਨਾ?
ਹੂੰ
ਤੇ ਉਹ ਕਈ ਵਾਰੀ ਮੈਨੂੰ ਲੱਗਦਾ ਵੀ ਫੋਟੋਆਂ ਆਪਾਂ ਸਾਂਭ ਤਾਂ ਲੈਂਦੇ ਹਾਂ, ਪਰ ਉਹ ਕਈ ਵਾਰੀ ਮੌਕੇ ਤੇ ਆ ਕੇ ਪੰਗਾ ਵੀ ਪਾ ਦਿੰਦੀ ਹੈ। ਹਰਿਆਣੇ ਦੇ ਕਹਿੰਦੇ ਇੱਕ ਸਾਬਕਾ ਵਿਧਾਇਕ ਦੇ ਨਾਲ ਇਦਾਂ ਹੀ ਹੋਇਆ, ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋਇਆ, ਕਿਉਂਕਿ ਰਾਜਨੀਤੀ ਦਾ ਹੁਣ ਚੱਲ ਰਿਹਾ ਪੂਰਾ ਸਰਗਰਮ ਹੈ ਉੱਥੋਂ ਦੀ ਰਾਜਨੀਤੀ, ਤੇ ਉਹ ਪੁਰਾਣੀਆਂ ਫੋਟੋਆਂ ਨਿਕਲੀਆਂ ਜਿਹਦੇ ਵਿੱਚ ਗੋਲਡੀ ਬਰਾੜ। ਇਹ ਪੂਰਾ ਹੁਣ ਕੀ ਮਸਲਾ, ਤੇ ਉਹ ਹੁਣ ਵਿਚਾਰੇ ਦਾ ਫਿਊਚਰ, ਭਵਿੱਖ ਉਹ ਤੇ ਲੱਗ ਗਏ ਸਵਾਲ।
ਨਹੀਂ, ਲੀਡਰਾਂ ਦੀਆਂ ਫੋਟੋਆਂ ਨਿਕਲ ਆਉਂਦੀਆਂ ਨੇ, ਕਈ ਵਾਰ ਨਿਕਲ ਆਉਂਦੀਆਂ ਨੇ, ਪਰ ਇਹ ਆ ਕਿ ਜਦੋਂ ਤੁਸੀਂ ਮੰਨ ਲਓ ਟਿਕਟ ਲੈਣ ਦੇ ਆ ਬਿਲਕੁਲ ਕੰਢੇ ਤੇ ਹੋਵੋ।
ਹੂੰ
ਵੈਸੇ ਤੇ ਇਹ ਜਿਹੜਾ gokul setia ਹੈ, ਇਹਨਾਂ ਦਾ ਪਰਿਵਾਰ ਦੋ ਹਜ਼ਾਰ ਨੌ ਚ ਹੁੱਡੇ ਦੇ ਨਾਲ ਹੀ ਲੜ ਕੇ ਚਲਾ ਗਿਆ ਸੀਗਾ।
ਜੀ।
ਇਹ ਪੁਰਾਣੇ ਕਾਂਗਰਸੀ ਨੇ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ, ਇਹ ਪੁਰਾਣੇ ਕਾਂਗਰਸੀ ਸੀ।
ਹੂੰ ਜੀ। ਹੂੰ
ਤੇ gokul setia ਹੋਰਾਂ ਨੇ ਉਦੋਂ ਦੋਸ਼ ਲਾਇਆ ਕਿ ਮੇਰੇ ਨਾਨੇ ਨਾਲ ਹੁੱਡਾ ਨੇ ਦਗਾ ਕੀਤਾ, ਉਹ ਤਗੜਾ ਪੋਲੀਟੀਸ਼ੀਅਨ ਸੀਗਾ।
ਹੂੰ ਜੀ।
ਇਹਨਾਂ ਨੇ ਕਹਿ ਲਓ ਕਿ ਨਵਾਂ ਰਸਤਾ ਬਣਾ ਲਿਆ, ਇਹ ਭਾਜਪਾ 'ਚ ਚਲੇ ਗਏ।
ਹੂੰ
ਤਾਂ ਹੁਣ ਜਦੋਂ ਵਾਪਸੀ ਹੋਈ ਆ ਤੇ ਉਹ ਪੁਰਾਣੀ ਤਸਵੀਰ, ਜਿਵੇਂ ਤੁਸੀਂ ਆਖਿਆ ਕਿ ਯਾਦਗਾਰੀ ਦੇ ਤੌਰ ਤੇ ਆਪਾਂ ਰੱਖ ਲਈਏ, ਤੇ ਉਹ ਕਿਸੇ ਨੇ ਰੱਖੀ ਹੋਈ ਸੀ, ਇਹਨਾਂ ਨੇ ਤੇ ਪਤਾ ਨਹੀਂ ਰੱਖੀ ਹੈ ਕਿ ਨਹੀਂ ਰੱਖੀ।
ਜੀ।
ਉਹ ਕਿਤੇ ਗੋਲਡੀ ਬਰਾੜ ਦੇ ਨਾਲ ਫੋਟੋ ਆ gokul setia ਦੀ, ਉਹ ਪੈ ਗਿਆ ਪੰਗਾ, ਪੰਗਾ ਪੈ ਗਿਆ।
ਯਾਦਗਾਰ ਕਰਾਤੀ ਉਹਨੇ। ਜੀ। ਹੂੰ
ਹੁਣ ਇਹ ਸੇਤੀਆ ਸਾਹਿਬ ਕਹਿ ਰਹੇ ਨੇ ਕਿ ਇਹੋ ਜਿਹੀਆਂ ਫੋਟੋਆਂ ਤੇ ਭਾਈ ਭਾਜਪਾ ਨਾਲ ਵੀ ਨੇ ਗੋਲਡੀ ਦੀਆਂ।
ਹੂੰ ਜੀ।
ਉਹ ਕਹਿੰਦੇ ਆ ਕਿ ਦੇਖੋ ਅਸੀਂ ਕਾਲਜ ਟਾਈਮ ਜ਼ਰੂਰ ਇਕੱਠੇ ਸੀਗੇ, ਜਾਣਦੇ ਸੀ ਇੱਕ ਦੂਜੇ ਨੂੰ, ਪਰ ਉਸ ਤੋਂ ਬਾਅਦ ਹੁਣ ਸਾਡਾ ਕੋਈ ਸੰਪਰਕ ਹੀ ਨਹੀਂ ਇੱਕ ਦੂਜੇ ਨਾਲ।
ਹੂੰ
ਤੇ ਜੇ ਕੋਈ ਇਸ ਤਰ੍ਹਾਂ ਦਾ ਸੰਪਰਕ ਹੈਗਾ ਭਾਈ ਸਾਹਿਬ ਤੁਹਾਡੀ ਸਰਕਾਰ ਹੈ, ਤੁਸੀਂ ਜਾਂਚ ਪੜਤਾਲ ਕਰਵਾ ਲੈਂਦੇ,
ਜੀ।
ਠੀਕ ਹੈ ਨਾ? ਜੇ ਕੋਈ ਇਸ ਤਰ੍ਹਾਂ ਦਾ ਹੈ ਮਾਮਲਾ, ਇਹਦਾ ਮਤਲਬ ਕਿ ਜੇ ਤੁਹਾਡੇ 'ਚ ਰਹੇ ਵੇ, ਭਾਜਪਾ 'ਚ ਰਵੇ, ਕਾਂਡਾ ਹੁਣ ਭਾਜਪਾ ਦਾ ਸਪੋਰਟਰ ਹੀ ਹੈ ਨਾ, ਉਹ ਕਾਂਡੇ ਕਾਂਡੇ ਤੇ ਦੋਸ਼ ਲਾ ਰਹੇ ਆ ਗੋਪਾਲ ਕਾਂਡਾ, ਕਿ ਗੋਪਾਲ ਕਾਂਡਾ ਖੇਡ ਕਰ ਗਿਆ ਵੇ, ਸਾਡਾ ਕੰਡਾ ਤੇ ਇਹ ਕੱਢਣ ਨੂੰ ਫਿਰਦਾ।
ਜੀ। ਹੂੰ ਹੂੰ ਬਿਲਕੁਲ, ਗੋਪਾਲ ਕਾਂਡਾ ਜੀ,
ਤਾਂ ਗੱਲ ਇਹ ਆ ਕਿ ਬਈ ਉਹ ਤੁਹਾਡਾ ਹੀ ਸਪੋਰਟਰ ਸੀਗਾ, ਸਾਰਾ ਕੁਝ ਤੁਹਾਡੇ ਵਿੱਚ ਹੀ ਸੀਗਾ। ਜੇ ਇਸ ਤਰ੍ਹਾਂ ਦਾ ਕੁਝ ਹੈਗਾ ਤੇ ਪਹਿਲਾਂ ਜਾਂਚ ਪੜਤਾਲ ਹੋ ਜਾਂਦੀ, ਪਰ ਉਸ ਫੋਟੋ ਨੇ ਕਹਿ ਲਓ ਕਿ ਇਹਨਾਂ ਦੇ ਕੋਲ ਜਿਹੜੀ ਉਹ ਟਿਕਟ ਆ ਰਹੀ ਸੀਗੀ ਉਹਨੂੰ ਥੋੜਾ ਦੂਰ ਕਰ ਦਿੱਤਾ ਇੱਕ ਵਾਰੀ ਤੇ, ਕਿਉਂਕਿ ਇਸ ਤਰ੍ਹਾਂ ਦੀ ਫੋਟੋ ਫਿਰ ਵਿਵਾਦਤ ਹੋ ਜਾਂਦੀ ਹੈ।
ਹੂੰ ਜੀ ਬਿਲਕੁਲ।
ਪੰਜਾਬ ਦੀ ਰਾਜਨੀਤੀ 'ਚ ਵੀ ਇਸ ਤਰ੍ਹਾਂ ਦੀਆਂ ਫੋਟੋਆਂ ਨੇ ਬਹੁਤ ਭੁਚਾਲ ਲਿਆਂਦੇ ਆ।
ਹੂੰ
ਕੁਲਵੀਰ ਨਰੂਆਣਾ ਦੀ ਫੋਟੋ ਆ ਗਈ ਸੀ ਇੱਕ ਵਾਰੀ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਦੇ ਨਾਲ, ਭੜਥੂ ਪੈ ਗਿਆ, ਕਾਂਗਰਸੀਆਂ ਨੇ ਬਹੁਤ ਚੱਕਿਆ ਕੰਮ।
ਜੀ।
ਤੇ ਉਹ ਉਧਰੋਂ ਕਾਂਗਰਸੀਆਂ ਦੀ ਮੁੜ ਕੇ ਰੈਲੀ ਦੇ ਵਿੱਚ ਇੱਕ ਹੋਰ ਸੀਗਾ ਬਠਿੰਡੇ ਏਰੀਏ ਦਾ ਹੀ, ਉਹ ਚਲੇ ਗਿਆ, ਉਹ ਫੋਟੋ ਆ ਗਈ।
ਜੀ
ਯਾਨੀ ਇਹ ਫੋਟੋਆਂ ਭੁਚਾਲ ਲਿਆ ਦਿੰਦੀਆਂ ਨੇ ਵਕਤੀ ਤੌਰ ਤੇ ਸਹੀ।
ਜੀ ਜੀ
ਸੋ ਇਹ ਸਾਰਾ ਕੁਝ ਜਿਹੜਾ ਹੈ ਨਾ ਉਹ ਚੱਲਦਾ ਹੁੰਦਾ ਸਭ। ਪਰ ਗੱਲ ਇਹ ਆ ਕਿ ਜੇ ਕਿਸੇ ਦਾ ਕੋਈ ਪੁਰਾਣਾ ਸੰਪਰਕ ਹੈ ਯਾਰ, ਯਾਰੀ ਦੋਸਤੀ, ਹੁਣ ਦੇਖੋ ਕਿਸੇ ਟਾਈਮ ਆਪਾਂ ਕਿਸੇ ਨਾਲ ਇਕੱਠੇ ਰਹਿੰਦੇ ਹਾਂ, ਠੀਕ ਹੈ ਨਾ ਜੀ?
ਬਿਲਕੁਲ ਜੀ।
ਤਾਂ ਉਹ ਬੰਦਾ ਉਸ ਟਾਈਮ ਸਹੀ ਸੀਗਾ, ਤਾਂ ਫੋਟੋ ਉਸ ਟਾਈਮ ਦੀ, ਉਸ ਤੋਂ ਬਾਅਦ ਕੋਈ ਉਹ ਬੰਦਾ ਉਹਦੀ ਕਿਸੇ ਬਦੀ 'ਚ ਸ਼ਾਮਲ ਨਹੀਂ ਹੈ, ਤਾਂ ਫਿਰ ਤੇ ਮੇਰੇ ਖਿਆਲ ਦੇ ਨਾਲ ਉਹਨੂੰ ਸਜ਼ਾ ਨਹੀਂ ਨਾ ਦਿੱਤੀ ਜਾ ਸਕਦੀ।
ਹੂੰ ਜੀ। ਹੂੰ ਹੂੰ ਜੀ ਜੀ ਜੀ
ਪਰ ਇਹ ਆ ਕਿ ਸਿਆਸੀ ਤੌਰ ਤੇ ਇਹ ਚੀਜ਼ਾਂ ਨੁਕਸਾਨ ਪਹੁੰਚਾ ਜਾਂਦੀਆਂ ਹੁੰਦੀਆਂ।
ਬਿਲਕੁਲ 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 ਜੀ। ਰਾਣਾ ਗੁਰਵਿੰਦਰ ਸਿੰਘ ਜੀ ਕਹਿ ਰਹੇ ਕਿ ਹਰਿਆਣੇ 'ਚ ਅਸੀਂ ਕੰਮ ਕਰਨ ਜਾਂਦੇ ਹਾਂ, ਕਹਿੰਦੇ ਉੱਥੇ ਕਾਂਗਰਸ ਦੀ ਹਵਾ ਕਾਫੀ ਬਣੀ ਹੋਈ ਹੈ।
ਆਹੋ ਠੀਕ ਆ, ਹਵਾ ਤੇ ਠੀਕ ਆ, ਪਰ ਗੱਲ ਇਹ ਆ ਕਿ ਕਿਤੇ ਹਵਾ ਹਵਾ ਹਵਾਈ ਨਾ ਨਾ ਕਰ ਲੈਣ ਲੜ ਲੜ ਕੇ।
ਤੇ
ਇਹ ਲੜਦੇ ਬਹੁਤ ਨੇ ਉੱਥੇ ਹਰਿਆਣੇ 'ਚ ਨਾ, ਬੜਾ ਲੜਦੇ ਆ ਇਹ ਆਪਸ ਦੇ ਵਿੱਚ।
ਹੂੰ
ਇਹਨਾਂ ਦੀ ਜਿਹੜੀ ਆ ਨਾ ਲੱਤਾਂ ਖਿੱਚਣ ਵਾਲੀ ਬਿਮਾਰੀ, ਉਹ ਜਾਂਦੀ ਨਹੀਂ ਹੈ।
ਹੂੰ
ਇਹ ਕੋਈ ਟੀਕਾ ਟਪੱਲਾ ਇਹਨਾਂ ਨੂੰ ਕਰਨਾ ਪਊਗਾ, ਕੋਈ ਮੰਤਰ ਦੇਣਾ ਪਊਗਾ, ਤਦੇ ਕੰਮ ਸੂਤ ਆਉਣਾ।
ਟੀਕੇ ਦੇ ਨਾਲ ਟੂਣਾ ਵੀ ਹੈ।
ਇਹ ਟੀਕਾ ਟਪੱਲਾ ਕਿਹਾ ਮੈਂ, ਟੂਣਾ ਨਹੀਂ ਕਿਹਾ। ਮੈਂ ਅੰਧ ਵਿਸ਼ਵਾਸ 'ਚ ਨਹੀਂ ਪਾਉਂਦਾ ਕਿਸੇ ਨੂੰ।
ਨਹੀਂ, ਜਿਹੜੇ ਉਧਰ ਜੇ ਬਣਦਾ ਹਿਸਾਬ ਤਾਂ ਕਰਕੇ ਕਹਿ ਰਹੇ ਜੀ।
ਟੀਕਾ ਟਪੱਲਾ ਕਹਿ ਰਹੇ ਆ ਜੀ।
ਆਪਣੇ ਦਰਸ਼ਕ ਵੀ ਗਾਣੇ ਸੁਣਾਉਣ ਲੱਗ ਜਾਂਦੇ ਨਾਲ ਨਾਲ, ਕਹਿੰਦੇ ਕਿ ਰਾਤੀ ਤੇਰੀ ਤਸਵੀਰ ਸਾਨੂੰ ਰੋਂਦਿਆਂ ਨੂੰ ਵੇਖ ਵੇਖ ਹੱਸਦੀ ਰਹੀ, ਜੱਟ ਔਨ ਫਾਇਰ ਜੀ ਕਹਿ ਰਹੇ ਨੇ।